ਮਾਣਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵਿਆਦ ਆਰਪੀਐਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਜਿਹੜੀ ਮੌਜੂਦ ਚਲਾਈ ਗਈ ਹੈ ਇਸੇ ਲੜੀ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ ਮੱਤਰ ਮੱਥਰਾ ਭਾਗੀ ਤੋਂ ਕਿ ਇੱਕ ਲੇਡੀ ਤਸਵੀਰ ਪੋਰਸਵੀਰੇ ਗੁਰਦੁਆਰਾ ਸਾਹਿਬ ਮੱਥਾ ਦੇ ਕੰਝਾੜੀ ਸੀ ਤੇ ਉਸ ਦੀਆਂ ਵਾਲੀਆਂ ਜਿਹੜੇ ਤਿੰਨ ਵਿਅਕਤੀਆਂ ਵੱਲੋਂ ਕਨਫੀਕੈਸ਼ਨ ਕੀਤੀ ਗਈ ਤੇ ਇਸ ਦਾ ਕਾਰਨ ਦੌਰਾਨ ਜਿਹੜੇ ਦੇਖ ਕੇ ਦਿੱਤੀ ਉਸ ਨੂੰ ਹਸਪਤਾਲ ਦਾ ਕੁਰਾਇਆ ਗਿਆ ਤੇ ਦੌਰਾਨੇ ਇਲਾਜ ਉਹਦੀ ਜਿਹੜੀ ਇਹ ਮੌਤ ਹੋ ਗਈ ਜਿਸ ਵਲੋਂ ਦੀ ਕਾਰਜ ਸਿੰਘ ਸਮੋਹ ਨਰੰજન ਸਿੰਘ ਮਤਲਬ ਭਾਰਗੀ ਦੇ ਬਿਆਨਾਂ ਦੇ ਉੱਤੇ ਮੁਕੱਦਮਾ ਨੰਬਰ 12 ਮਿਤੀ 14/1/26 ਜੁਰਮ 304 2 115 2 105 ਬੀ ਐਨ ਐਸ ਦੇ ਵਿੱਚ ਥਾਣਾ ਖਾਲਾ ਜਿਹੜਾ ਇਹ ਦਰਜ ਕੀਤਾ ਗਿਆ ਸੋ ਮਾਣਯੋਗ ਐਸ ਐਸ ਪੀ ਸ੍ਰੀ सुरेंद्र ਲਾਂਬਾ ਜੀ ਐਸਪੀ ਡੀ ਸ੍ਰੀ ਰਿੱਪੂ ਤਾਂ ਪੰਜੀ ਦੀਆਂ ਹਦਾਇਤਾਂ ਦੇ ਉੱਤੇ ਤੇ ਜੇਰ ਨਿਗਰਾਨੀ ਮੇਰੇ ਜਿਹੜੀ ਇੱਕ ਟੀਮ ਬਣਾਈ ਗਈ ਸੋ ਇਸ ਵਾਰ ਦਾਅਬ ਦੇ ਵਿੱਚ ਲੜੀਂਦੇ ਦੋ ਦੋਸ਼ੀ ਬਰਿਆਮ ਸਿੰਘ ਪੁੱਤਰ ਬਲਜਾ ਸਿੰਘ ਗੁਰਲਾਲ ਸਿੰਘ ਉਰਫ ਲੱਲੀ ਪੁੱਤਰ ਕਾਲਾ ਸਿੰਘ ਵਾਸੀ ਜਿਹੜੇ ਮੱਧਰ ਮਥਰਾ ਪਾਕੀ ਦੇ ਜਿਹੜੇ ਉਸੇ ਪਿੰਡ ਦੇ ਵਾਸੀ ਸੀ ਇਹਨਾਂ ਨੂੰ ਰੌਂਡ ਅਪ ਕੀਤਾ ਗਿਆ ਸੋ ਇਹਨਾਂ ਦੇ ਪਾਸੋਂ ਪੁੱਛਗਿੱਛ ਕਰਕੇ ਮਕਦਮੇ ਦੇ ਵਿੱਚ ਇਹਨਾਂ ਨੂੰ ਹਸ ਸੁਝਾਵਤਾ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਅਦਾਲਤ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸ ਕੀਤਾ ਜਾਵੇਗਾ ਤੇ ਇਹਨਾਂ ਦਾ ਜਿਹੜਾ ਤੀਜਾ ਸਾਥੀ ਆ ਉਸ ਬਾਰੇ ਵੀ ਪੁਸ਼ਟੀਸ਼ ਕਰਕੇ ਪਤਾ ਕਰਕੇ ਤੇ ਉਹਨੂੰ ਮਕਦਮਾ ਚ ਨਾਮਜ਼ਦ ਕਰਕੇ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਸੋ ਜਿੱਥੇ ਇਹ ਮੰਦਭਾਗੀ ਘਟਨਾ ਹੋਈ ਆ ਉਥੇ ਪੁਲਿਸ ਨੇ ਇਨਵੈਸਟੀਗੇਸ਼ਨ ਕਰਦਿਆਂ ਤੁਰੰਤ ਜਿਹੜੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਇਹ ਤੀਸਰੇ ਵਿਅਕਤੀ ਨੂੰ ਗ੍ਰਿਫਤਾਰ ਕਰਨ ਲਈ ਜਿਹੜੀ ਆ ਛਾਪੇਮਾਰੀ ਜਾਰੀ ਹੈ ਤੀਸਰੇ ਵਿਅਕਤੀ ਦਾ ਨਾਮ ਜਿਹੜਾ ਵਾ ਉਹ ਉਹਦੀ ਜਿਹੜੀ ਗ੍ਰਿਫਤਾਰੀ ਪ੍ਰਕਿਰਾਂਤ ਜਿਹੜਾ ਅਸੀਂ ਨੂੰ ਦੱਸਿਆ ਜਾਊਗਾ ਸੋ ਲਗਾਤਾਰ ਜਿਹੜੀ ਆ ਮਾਰਿਆਂ ਅਸਲਾ ਦੇ ਖਿਲਾਫ ਮੁਹਿੰਮ ਉਹ ਜਾਰੀ ਹੈ ਕਿ ਕਿਸੇ ਵੀ ਅਨਸਥਾਮਿਕ ਘਟਨਾ ਨੂੰ ਵਾਰਦਾਤ ਨੂੰ ਅੰਜਾਮ ਨਹੀਂ ਦੇਣਾ